ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਾਈਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਅੱਜ ਤੁਹਾਨੂੰ ਦੱਸਦੇ ਆ ਇੱਕ ਤਰੀਕਾ, ਜਿਹੜੇ ਭਰਾਵਾਂ ਨੂੰ ਆਇਆ ਵੀ ਪਿਛਲੇ ਸੂਏ ਗਾਈ ਨੇ ਦੁੱਧ ਦਿੱਤਾ ਸੀਗਾ, ਜਿੰਨੇ ਜਿੰਨਾ ਵੀ ਦੁੱਧ ਦਿੱਤਾ ਸੀ, ਜਾਂ ਮਤਲਬ ਅਠਾਰਾਂ ਦਿੱਤਾ ਕਿਸੇ ਨੇ, ਵੀਹ ਦਿੱਤਾ, ਜਿਹੜੇ ਭਰਾਵਾਂ ਦੀਆਂ ਗਾਈਆਂ ਨੇ। ਜਦੋਂ ਆਪਣਾ ਪਸ਼ੂ ਸੂੰਦਾ, ਸੂਣ ਵਾਲਾ ਹੁੰਦਾ, ਆਪਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ ਨੇ ਲੈ ਵੀ ਯਾਰ ਐਤਕੀ ਪਤਾ ਨਹੀਂ ਦੁੱਧ ਕਿੰਨਾ ਦੇਊਗੀ, ਅਤੇ ਮਨ ਦੇ ਵਿੱਚ ਨਾ ਆਪਣੇ ਇਹ ਗੱਲ ਹੁੰਦੀ ਹੈ ਲੈ ਵੀ ਯਾਰ ਐਤਕੀ ਇਸ ਵਾਰ ਦੁੱਧ ਲੈ ਵੀ ਇੰਨਾ ਦੇ ਦੇ, ਲੈ ਵੀ ਇੰਨਾ ਦੇ ਦੇ। ਤਾਂ ਹਰੇਕ ਬੰਦਾ ਆਪਣੀ ਜੀ ਜਾਨ ਤੋੜ ਕੇ ਮਿਹਨਤ ਕਰਦਾ, ਜਿੰਨਾ ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਪਸ਼ੂ ਨੂੰ ਉਨਾ ਖਵਾਉਂਦਾ। ਬਾਕੀ ਤਾਂ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਹਰੇਕ ਬੰਦੇ ਦੇ ਘਰ ਦੀ ਆਪੋ ਆਪਣੀ ਸਥਿਤੀ ਹੁੰਦੀ ਆ, ਪਰ ਹਰੇਕ ਭਰਾ ਦੀ ਕੋਸ਼ਿਸ਼ ਹੁੰਦੀ ਆ ਵੀ ਯਾਰ ਆਪਾਂ ਪਸ਼ੂ ਨੂੰ ਵੱਧ ਤੋਂ ਵੱਧ ਖਵਾਈਏ। ਤਾਂ ਇਹਦੇ ਵਿੱਚ ਕੀ ਹੁੰਦਾ ਨਾ ਬਈ ਵੀ ਬਾਹਲਾ ਖਵਾਉਣ ਨਾਲ ਪਸ਼ੂ ਨਹੀਂ ਮਤਲਬ ਕਿ ਵੱਧ ਦੁੱਧ ਦਿੰਦਾ, ਲੈ ਵੀ ਆਪਾਂ ਬਾਹਲਾ ਖਵਾ ਦਈਏ ਉਹਨੂੰ, ਤੇਲ ਚਾਰ ਦਈਏ, ਹੋਰ ਚਾਰ ਦਈਏ। ਇਹ ਨਾ ਆਂਢ ਗੁਆਂਢ 'ਚੋਂ ਸੁਣੀਆਂ ਹੋਈਆਂ ਗੱਲਾਂ 'ਤੇ ਨਾ ਫਸਿਆ ਕਰੋ। ਜਿਹੜੀ ਚੀਜ਼ ਕੋਈ ਪ੍ਰੈਕਟੀਕਲ ਹੈ, ਜਿਹੜੀ ਚੀਜ਼ ਦਾ ਨੇ ਪਸ਼ੂ ਦੇ ਜਾ ਕੇ ਅੰਦਰ ਕੰਮ ਕਰਨਾ, ਜਿਹਨੇ ਦੁੱਧ ਬਣਾਉਣਾ, ਦੁੱਧ ਬਣਦਾ ਕਾਹਦਾ, ਥੋੜ੍ਹੀ ਜਿਹੀ ਉਹਦੇ ਉੱਤੇ ਨੌਲੇਜ ਰੱਖ ਕੇ ਕੰਮ ਕਰਿਆ ਕਰੋ। ਸਾਰਾ ਹੀ ਪੰਜ ਸੱਤ ਸੌ ਹਜ਼ਾਰ ਰੁਪਈਏ ਦਾ ਕੰਮ ਹੁੰਦਾ ਇਹ। ਇਹ ਜਿਹੜੀਆਂ ਤੁਸੀਂ ਬੈਟਮ ਐਚ ਦੇ ਆਹ ਲੀਟਰ ਜੇ ਚਾਰੀ ਜਾਂਦੇ ਹੋ, ਹਜ਼ਾਰ ਗਿਆਰਾਂ ਸੌ ਦਾ ਲੀਟਰ ਲਿਆਉਂਦੇ ਹੋ, ਫਿਰ ਰੋਟੀਆਂ 'ਤੇ ਪਾ ਪਾ ਖਵਾਉਂਦੇ ਹੋ, ਬਹੁਤ ਮਿਹਨਤ ਦਾ ਕੰਮ ਆ। ਅਤੇ ਇਹਦਾ ਤੁਹਾਨੂੰ ਇੱਕ ਪ੍ਰੈਕਟੀਕਲ ਦੱਸਦਾ। ਦੇਖੋ, ਮੈਂ ਕੋਈ ਆਰਟੀਕਲ ਤਾਂ ਨਹੀਂ ਪੜ੍ਹਿਆ, ਪਰ ਮੈਂ ਕਾਫੀ ਜਗ੍ਹਾ 'ਤੇ ਜਿ ਜਿੰਨੇ ਕੁ ਬੰਦੇ ਮੇਰੇ ਨਾਲ ਜੁੜੇ ਹੋਏ ਨੇ, ਯੂਨੀਵਰਸਿਟੀ ਦੇ ਡਾ ਡਾਕਟਰ ਨੇ ਗਰੁੱਪ ਦੇ ਵਿੱਚ, ਹੋਰ ਬਹੁਤ ਕੁਛ ਆ ਜਿਨ੍ਹਾਂ ਦੀ ਆਪਣੇ ਨਾਲੋਂ ਬਹੁਤ ਜ਼ਿਆਦਾ ਕਿਤੇ ਜਾ ਕੇ ਨੌਲੇਜ ਆ, ਅਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਨਾ ਆਪਾਂ ਜਿਹੜੀਆਂ ਪਾਉਂਦੇ ਆ ਫੀਡਾਂ, ਦੇਖੋ ਮੁੱਲ ਦੀਆਂ ਆਪਾਂ ਫੀਡਾਂ ਪਾਉਂਦੇ ਆ, ਫੀਡ ਦੇ ਵਿੱਚ ਹੁੰਦਾ, ਦੇਖੋ ਦੁੱਧ ਵਾਲੀ ਫੀਡ ਦੇ ਵਿੱਚ ਲਿਖਦੇ ਤਾਂ ਹੋਏਗੇ ਨੇ ਇੱਕ ਤੋਂ ਦੋ ਪਰਸੈਂਟ ਯੂਰੀਆ, ਪਰ ਯੂਰੀਆ ਤਿੰਨ ਤਿੰਨ ਕਿੱਲੋ ਹੁੰਦਾ। ਤਾਂ ਯੂਰੀਆ ਦੇ ਵਿੱਚ ਹੁੰਦਾ ਨਾਈਟ੍ਰੋਜਨ, ਪ੍ਰੋਟੀਨ। ਜਿਹੜਾ ਆਪਾਂ ਬੈਟਮ ਵਿੱਚ ਮੂੰਹ ਰਾਹੀਂ ਦਿੰਦੇ ਹਾਂ ਆਪਾਂ, ਉਹ ਜਦੋਂ ਜਾ ਕੇ ਰੋਮਨ ਦੇ ਵਿੱਚ ਜਾਂਦਾ, ਉੱਥੇ ਹੁੰਦਾ ਯੂਰੀਆ, ਨਾਈਟ੍ਰੋਜਨ, ਕਿਉਂਕਿ ਨਾਈਟ੍ਰੋਜਨ ਨਾਲ ਰੋਮਨ ਵੀ ਜਿਹੜਾ ਪਸ਼ੂ ਦਾ ਰੋਮਨ ਆ ਉਹ ਵੀ ਤਿਆਰ ਕਰਦਾ। ਤਾਂ ਜਿੱਥੇ ਤੱਕ ਆਰਟੀਕਲ ਨੇ ਇਹਦੇ ਛਪੇ ਹੋਏ, ਤਾਂ ਉਹ ਜਿਹੜਾ ਆਪਾਂ ਮੂੰਹ ਰਾਹੀਂ ਬੈਟਮ ਵਿੱਚ ਖਵਾਉਂਦੇ ਆ ਇਹਨੂੰ, ਉਹ ਜਾ ਕੇ ਡਿਸਟਰਾਏ ਹੋ ਜਾਂਦਾ। ਦੇਖੋ, ਇਹਦਾ ਕਿਤੇ ਪੱਕਾ ਤਾਂ ਨਹੀਂ ਲਿਖਿਆ ਹੋਇਆ, ਪਰ ਜਿੱਥੇ ਤੱਕ ਮੈਂ ਸੁਣਿਆ ਲੈ ਵੀ ਇਹ ਡਿਸਟਰਾਏ ਹੋ ਜਾਂਦਾ, ਇਹ ਕੰਮ ਨਹੀਂ ਕਰਦਾ ਜਿਹੜਾ ਔਰਲ ਦਿੱਤਾ ਹੋਇਆ।
ਇਹਦਾ ਕੋਈ ਬਾਹਲਾ ਵੱਡਾ ਕੋਈ ਰਿਜ਼ਲਟ ਨਹੀਂ ਹੈਗਾ। ਦੇਖੋ, ਪਸ਼ੂ ਕੋਈ ਕਿਸੇ ਦਾ ਕੋਈ ਤਿਆਰ ਹੋ ਗਿਆ ਹੋਵੇ, ਪਸ਼ੂ ਵੀ ਇੰਨਾ ਵਧੀਆ ਹੁੰਦਾ, ਪਰ ਇਹ ਬੈਟਮੈਚ ਦੇ ਇਹਨਾਂ ਦੇ ਢੋਲੀਆਂ ਦੇ ਵਿੱਚ ਲਿਕੁਇਡ ਫਾਰਮ ਦੇ ਵਿੱਚ ਤਾਂ ਜਿਹੜਾ ਬਾਇਓਟਿਨ ਆ ਉਹ ਆਉਂਦਾ ਹੀ ਨਹੀਂ। ਜਾਂ ਤਾਂ ਤੁਸੀਂ ਜੈ ਦੋ ਮਹੀਨੇ ਪਹਿਲਾਂ ਜੈਗਰੋਵਿਟ ਦਾ ਬਾਇਓਟਿਨ ਦੋ ਪਰਸੈਂਟ ਆਉਂਦਾ, ਪੰਜ ਗ੍ਰਾਮ, ਉਹ ਸ਼ੁਰੂ ਕਰ ਲਓ। ਨਹੀਂ ਤੁਹਾਨੂੰ ਅੱਜ ਮੈਂ ਇੱਕ ਤਰੀਕਾ ਦੱਸਦਾ, ਇੱਕ ਪਸ਼ੂ 'ਤੇ ਅਜਮਾ ਕੇ ਦੇਖ ਲਿਓ। ਜੇ ਪਿਛਲੇ ਸੂਏ ਨਾਲੋਂ ਪੰਜ ਸੱਤ ਲੀਟਰ, ਪੰਜ ਛੇ ਲੀਟਰ ਨਾ ਅੱਪ ਕਰਿਆ ਤਾਂ ਫਿਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੱਦੇ ਤੁਹਾਡੀ ਗਾਈ ਦੇ ਵਿੱਚ ਤੀਹ ਦਿਨ ਰਹਿ ਗਏ ਪੂਰੇ, ਚਾਹੇ ਮੱਝ ਆ ਚਾਹੇ ਗਾਈਆਂ, ਖਾਸ ਕਰਕੇ ਮੈਂ ਮੱਝਾਂ ਵਾਲਿਆਂ ਨੂੰ ਨਹੀਂ ਕਹਿ ਰਿਹਾ, ਜਿਨ੍ਹਾਂ ਕੋਲ ਗਾਈਆਂ ਨੇ, ਕਿਉਂਕਿ ਆਪਾਂ ਗਾਈਆਂ ਹੀ ਰੱਖਦੇ ਹਾਂ, ਆਪਾਂ ਗਾਈਆਂ ਨੂੰ ਹੀ ਕਹਾਂਗੇ। ਐਵੇਂ ਕੋਈ ਬੰਦਾ ਮੱਝ 'ਤੇ ਕੋਈ ਵੱਧ ਘੱਟ ਲਾ ਕੇ ਬਹਿ ਜੇ, ਕੋਈ ਹੋਰ ਲੈ ਕੇ, ਆਪਾਂ ਮੱਝ 'ਤੇ ਕੋਈ ਟਰੀਟਮੈਂਟ ਇਹਦਾ ਕੀਤਾ ਨਹੀਂ। ਤੁਹਾਨੂੰ ਮੈਂ ਗਾਈਆਂ ਵਾਸਤੇ ਦੱਸਦਾ, ਜਿੱਦੇ ਗਾਈ ਦਾ ਇੱਕ ਮਹੀਨਾ ਰਹਿ ਗਿਆ ਪੂਰਾ, ਜਿੱਦੇ ਗਾਈ ਦਾ ਭਰਾ ਇੱਕ ਮਹੀਨਾ ਰਹਿ ਗਿਆ, ਤੁਸੀਂ ਕੀ ਕਰਨਾ, ਉਹਦੇ ਬੀ ਫਾਈਵ ਦਾ ਟੀਕਾ ਲਾ ਦੇਣਾ। ਇੱਕ ਤੀਹ ਦਿਨ ਰਹਿੰਦੇ ਬੀ ਫਾਈਵ ਦਾ ਇੱਕ ਟੀਕਾ ਲਾ ਦੇਣਾ। ਬੀ ਫਾਈਵ ਦਾ ਇੱਕ ਟੀਕਾ ਲਾ ਕੇ ਤੇ ਨਾਲ ਲਾ ਦੇਣਾ ਤੀਹ ਐਮ ਐਲ ਕੈਟਾਸੋਲ। ਤੀਹ ਐਮ ਐਲ ਕੈਟਾਸੋਲ ਲਾਉਣਾ, ਵੀਹ ਐਮ ਐਲ ਲਾਉਣਾ, ਦਸ ਐਮ ਐਲ ਲਾਉਣਾ ਤੁਸੀਂ ਬੀ ਫਾਈਵ ਦਾ ਟੀਕਾ। ਪੰਜ ਐਮ ਐਲ ਦੀ ਪੈਕਿੰਗ ਆਉਂਦੀ ਆ, ਪੰਜ ਲਾ ਦਿਓ, ਪੰਜ ਐਮ ਐਲ ਲਾ ਦਿਓ ਤੁਸੀਂ ਬੀ ਫਾਈਵ ਦਾ ਟੀਕਾ। ਉਦੋਂ ਬਾਅਦ ਹਫਤੇ ਹਫਤੇ ਬਾਅਦ ਚਾਰ ਟੀਕੇ ਤੁਸੀਂ ਡੇਟ ਲਿਖ ਲੈਣੀ ਆ, ਲਾਉਣੇ ਆ ਬੈਟ ਮੈਚ ਦੇ। ਮਤਲਬ ਤੀਹ ਦਿਨਾਂ ਤੋਂ ਇੱਕ ਟੀਕਾ ਬੀ ਫਾਈਵ ਦਾ ਲਾ ਕੇ ਉਦੋਂ ਬਾਅਦ ਹਫਤੇ ਹਫਤੇ ਦੇ ਗੈਪ ਤੇ ਚਾਰ ਟੀਕੇ ਤੁਸੀਂ ਵੈਟ ਮੈਚ ਦੇ ਲਾਉਣੇ ਨੇ ਦਸ ਦਸ ਐਮ ਐਲ, ਤੇ ਤੀਹ ਐਮ ਐਲ ਜਿਹੜਾ ਵੀਹ ਐਮ ਐਲ ਕੈਟਾਸੋਲ ਹਰੇਕ ਹਫਤੇ ਲਾਉਣਾ, ਤੇ ਫੇਰ ਤੁਸੀਂ ਦੇਖਿਓ ਪਸ਼ੂ ਤਿਆਰ ਹੁੰਦਾ। ਬੈਟ ਮੈਚ ਦਸ ਐਮ ਐਲ ਦੇ ਵਿੱਚ ਢਾਈ ਲੱਖ ਆਈ you vitamin A ਹੁੰਦਾ। ਇਹ ਸਾਰਾ ਕੰਮ ਵਿਟਾਮਿਨ ਏ, ਡੀ ਥ੍ਰੀ, ਈ, ਤਿੰਨ ਵਿਟਾਮਿਨਾਂ ਦਾ ਕੰਮ ਹੈ, ਜਿਹਨੇ ਜਾ ਕੇ ਚੱਡੇ ਦੇ ਵਿੱਚ ਸੈੱਲ ਰਿਪੇਅਰ ਕਰ ਰਹੇ ਆ ਦੁੱਧ ਬਣਾਉਣ ਵਾਲੇ। ਜਦੋਂ ਇੱਕ ਮਹੀਨਾ ਰਹਿ ਗਿਆ, ਬੀ ਫਾਈਵ ਦਾ ਟੀਕਾ ਲਾਉਣਾ ਤੀਹ ਦਿਨਾਂ ਤੇ, ਉਦੋਂ ਬਾਅਦ ਹਫਤੇ ਹਫਤੇ ਦੇ ਗੈਪ ਤੇ ਚਾਰ ਟੀਕੇ ਲਾਉਣੇ ਨੇ ਬੈਟ ਮੈਚ ਦੇ। ਫੇਰ ਤੁਸੀਂ ਦੇਖਿਓ ਪਸ਼ੂ, ਕੋਈ ਤੇਲ ਨਹੀਂ ਦੇਣਾ, ਲੇਟੀ ਕੁਛ ਨਹੀਂ ਦੇਣਾ, ਤੇ ਵੀਹ ਐਮ ਐਲ ਹਫਤੇ ਹਫਤੇ ਦੇ ਗੈਪ ਤੇ ਕੈਟਾਸੋਲ ਲਾਉਣਾ, ਤੇ ਫੇਰ ਤੁਸੀਂ ਦੇਖਿਓ ਪਸ਼ੂ ਕਿਵੇਂ ਤਿਆਰ ਹੁੰਦਾ। ਧੰਨਵਾਦ ਸਾਰੇ ਭਰਾਵਾਂ ਦਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਅੱਗੇ ਵੀ ਸ਼ੇਅਰ ਕਰਿਓ ਵੀਡੀਓ, ਤਾਂ ਕਿ ਜਿਹੜੇ ਬਾਈ ਘਰੇ ਬੈਠੇ ਨੇ ਡਾਕਟਰ ਨੂੰ ਪੈਸੇ ਦੇਣ ਲਈ ਵੀ ਆਹ ਕੀ ਪਾਈਏ, ਗੁਆਂਢ ਕੋਈ ਕਹਿੰਦਾ ਆਹ ਪਾ ਦਿਓ ਕੁਛ, ਕੋਈ ਆਹ ਪਾ ਦਿਓ, ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਐਵੇਂ ਐਵੇਂ ਨਾ ਨਾਲੇ ਖਰਚਾ ਵਧਾਈ ਜਾਂਦੇ ਹੋ, ਨਾਲੇ ਉਹਨੇ ਉੱਥੇ ਹੀ ਰਹਿਣਾ ਹੁੰਦਾ। ਤੇ ਇਹ ਆਪਣਾ ਪ੍ਰੈਕਟੀਕਲ ਕਰਿਆ ਹੋਇਆ ਨੁਕਤਾ ਹੈ, ਤੇ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਕੋਲੇ ਪਹੁੰਚ ਜਿਓ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ ਸਾਰਿਆਂ ਦਾ, ਖੁਸ਼ ਰਹੋ, ਸਾਰਿਆਂ ਦਾ ਮਾਲ ਪਸ਼ੂ ਸਹੀ ਰਹੇ।
ਸਤਿ ਸ੍ਰੀ ਅਕਾਲ ਜੀ। ਅਤੇ ਨੰਬਰ ਆਪਣਾ ਪਤਾ ਹੀ ਹੈ, ਸਤਾਨਵੇਂ ਉਨਾਨਵੇਂ ਛੇ ਉਨਾਨਵੇਂ ਬਾਈ ਪੰਜ ਸੌ ਤੀਹ। ਜੇ ਕਿਸੇ ਵੀਰ ਨੇ ਪੁੱਛਣਾ ਹੋਇਆ ਤਾਂ ਫੋਨ ਕਰਕੇ ਪੁੱਛ ਲਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਲੋ।